ਲੰਘੀ ਲੰਘੀ। ਲੈ, ਅਸੀਂ ਤਾਂ ਉਧਰ ਲਵੇ ਲੰਘਾਈਆਂ ਟਰੱਕਾਂ ਲਵੇ ਦੀ ਗੱਡੀ, ਆਹ ਟਰਾਲੀ ਦੀ ਮੈਂ ਉਈਆਂ ਹੀ ਬਸ।
ਦੇਖੋ ਜੀ ਨੰਗੇ। ਉਹ ਇਹ ਤਾਂ ਟਰਾਲੀ ਸੀ। ਡਰੇ ਥੋੜੀ ਸੀ, ਉਹ ਤਾਂ ਗੱਲ ਕਰੀ ਸੀ।
ਮੈਂ ਤੈਨੂੰ ਦੱਸਿਆ ਸੀਗਾ ਵੀ ਕੱਲ ਨੂੰ ਜੇ ਤੂੰ ਚਲਾਏਂਗਾ, ਸਾਡੇ ਬਾਰੇ ਨਾ ਸੋਚ ਤੂੰ।
ਹਾਂ।
ਕਿੱਧਰ ਲੱਗੀ ਗੱਲ।
ਤੂੰ ਆਪਦੇ ਬਾਰੇ ਸੋਚ, ਤੈਨੂੰ ਦੱਸਦੇ ਪਿਆ।
ਮੈਂ ਤੈਨੂੰ ਕਿਹਾ ਵੀ ਤੂੰ ਨਵਾਂ ਡਰਾਈਵਰ ਹੋਏਗਾ, ਪਹਿਲਾਂ ਟਰਾਲੀ ਦੇਖ ਲੈ ਕਰੀ ਵੀ ਉਹ ਆ ਗਈ।
ਹਾਂ, ਤਾਂ ਹੀ ਤੈਨੂੰ ਪਿੱਛੇ ਬਿਠਾ ਕੇ ਮੂਹਰੇ ਡਰ ਜਾਏਗਾ।
ਹਾਂ, ਵੀ ਉਹ ਆ ਗਈ
ਹਾਂ,
ਇਹ ਛੱਡ ਦੋ ਫਿਰ, ਏਸੀ ਲਾਉਂਦੇ, ਮੈਨੂੰ ਗਰਮੀ ਲੱਗ ਰਹੀ।
ਟਰਾਲੀ। ਹਾਂ,
ਏਸੀ ਫੁੱਲ ਆ ਜੀ, ਫੁੱਲ ਸੀ।
ਵੀ ਉਹ ਆ ਗਈ ਟਰਾਲੀ, ਮਤਲਬ ਦੂਰ ਤੋਂ ਬਸ ਆਪਦਾ ਰਾਹ ਦੇਖ ਲੈ ਵੀ ਵਾਹਣ ਚ ਨੂੰ ਕਰ ਲਾ।
ਹਾਂ ਹਾਂ, ਸੁਣ ਗਿਆ
ਗੱਡੀ ਕਰ ਲੈ, ਗੱਡੀ ਕੱਢ ਜੂਗੀ
ਸੀ, ਜੀਨੀਆਂ ਚ ਪੜ ਲਾ
ਹੈਂ?
ਇਹ ਤਾਂ ਗੱਡੀ ਕੱਢ ਜੂਗੀ।
ਗੱਡੀ ਤਾਂ ਬਚ ਜੂਗੀ, ਉਹ ਤਾਂ ਨਹੀਂ ਧੂਕੀ ਲੈ ਜਾਂਦੀ ਨਾਲ।
ਬਸ।
ਟਰਾਲੀ ਤਾਂ ਦੇਖ ਲੈ, ਗੱਡੀ ਬੜੀ ਚੌੜੀ ਸੀਗੀ।
ਉਹ ਤਾਂ ਅਗਲੀ ਸਾਈਡ ਤੇ ਖੜ ਜੂਗੀ ਜੇ ਮੈਂ ਸਾਈਡ ਤੇ ਲਾ ਲਾਂ।
ਤਾਂ ਦਿਖਾਈ ਤੇ ਪੂਰੀ ਟਰਾਲੀ ਕੀ ਦਿਖਾਈ ਨਹੀਂ।
ਤੈਨੂੰ ਦੱਸਿਆ ਬਈ ਡਰਾਈਵਿੰਗ ਕਰਨੀ, ਤੈਨੂੰ ਦੱਸਦੇ ਆ।
ਹਾਂ,
ਜਦੋਂ ਕੋਈ ਕੁੜੀਆਂ ਦੱਸਦੀਆਂ ਹੁੰਦੀਆਂ ਡਰਾਈਵਰੀ ਕਰਨੀ ਨਾ, ਤਾਂ ਸਮਝ ਲੈਣੀ ਚਾਹੀਦੀ ਆ।
ਅੱਡਾ ਤੱਕ ਹੀ ਆ।
ਦੇਖ ਸਕੂਟਰੀ ਦੇਖ ਲਓ ਕਿਵੇਂ ਆਪਾਂ ਦੀ ਆ ਭਾਈ।
ਹਾਂ,
ਤੁਸੀਂ ਉਹ
ਓਏ ਅਸੀਂ ਨੀ, ਅਸੀਂ ਕਦੇ ਬ੍ਰੇਕ ਹੱਥ ਨਾਲ ਨਹੀਂ ਲਾਏ ਹੈਗੇ।
ਹਾਂ, ਤੂੰ ਬ੍ਰੇਕ ਨੂੰ ਲੱਤ ਨਾਲ ਚਲਾਉਣੀ ਆ।
ਨਹੀਂ ਜੀ, ਅਸੀਂ ਬ੍ਰੇਕ ਹੱਥ ਨਾਲ ਲਾਈ ਦੇ ਹੁੰਦੇ ਨੇ। ਸਾਨੂੰ ਪਤਾ ਸੀ ਬ੍ਰੇਕ ਤਾਂ ਹੀ ਤਾਂ ਉਹਦੇ ਨਵੇਂ ਬਣਵਾ ਲਏ ਹੁਣ।
ਬਣਾਏ ਕਰਾ ਅਸੀਂ ਤਾਂ ਲੈ ਗਿਆ ਯਾਰ ਮੁੜ ਕੇ ਉਹਨੂੰ।
ਕੋਈ ਨਾ, ਫਿਰ ਤੇਰੇ ਤੋਂ ਬਣਵਾਉਣੇ। ਤੂੰ ਕਹਿੰਦਾ ਸੀ ਮੈਂ ਪੈ ਉਹ ਨਵੇਂ ਪਵਾ ਕੇ ਦਊਂਗਾ ਬ੍ਰੇਕ। ਮੈਂ ਕਿਹਾ ਚੱਲ ਠੀਕ ਆ ਬਈ, ਜਦੋਂ ਮੇਰਾ ਭਾਈ
ਪੈਸੇ
ਕਹਿੰਦਾ ਕੱਲ ਮੈਂ ਕੱਲਿਆ ਤੇ ਉਹਦੇ ਨੂੰ
ਕਹਿ ਰਿਹਾ ਹੈਗਾ।
ਮੈਂ ਕਿਹਾ ਪੈਸੇ
ਪੈਸੇ ਬਾਈ ਜੀ ਤੂੰ ਬਾਈ ਭਾਈ ਕਾਹਦੇ ਵਾਸਤੇ ਆ?
ਭਾਈ ਨਹੀਂ ਮੈਂ ਉਹਦੇ ਵਾਸਤੇ ਆ।
ਮੈਂ ਹਲੇ ਜ਼ਮੀਨ ਦੀ ਵੱਟ ਪਾਈ ਹੈਗੀ, ਮੈਂ ਹੁਣੇ ਵੱਟ ਪਾਉਣ ਵਗ ਜੂ ਪਹਿਲਾਂ।
ਮੈਂ ਬੱਟ ਪਾ ਜਨਮ ਮੈਂ ਕਿਹਾ ਪਹਿਲਾਂ ਗੱਡੀ ਬੱਟ ਕਰਕੇ ਪਾ, ਮੈਂ ਬੱਟੇ ਪਵਾ ਕੇ ਪਹਿਲਾਂ।
ਮੈਂ ਤਾਂ ਵੱਟ ਪਾਉਣ ਜਾਂਦੀ ਆ। ਬੋਲਾ ਵੱਟ ਪਾਉਣ, ਵੱਟ ਪਾ ਲੂ ਮੈਂ ਤਾਂ।
ਬੱਟ ਪਾ, ਬੱਟ ਪਾ, ਬੱਟ ਪਾ ਕੇ ਜਾਈ ਪਹਿਲਾਂ, ਬੱਟ ਪਾ ਲਈ ਆ ਕੇ।
ਹਾਂ, ਦੋ ਪਾ ਵੱਟਾਂ, ਇੱਕ ਨਹੀਂ ਕਿ ਦੋ ਪਾਵਾਂ।
ਮੈਂ ਵੱਟ ਪਾਉ ਨਾ, ਜ਼ਮੀਨ ਦੇ ਵਿੱਚ ਦੀ ਵੱਟ ਚੱਲੂਗੀ ਜੀ, ਪਰ ਘਰ 'ਚ ਵੀ ਵੱਟ ਚੱਲੂਗੀ ਜੀ।
ਮੈਂ ਕਹਿੰਦਾ ਸੁਣ ਤਾਂ ਲੈ, ਤੂੰ ਉਧਰ ਬੱਟ ਪਾ,
ਘਰ ਚ ਆਪਾਂ ਕੰਧ ਕਰ ਲੈ।
ਹਾਂ,
ਮੈਂ ਤੇਰੀ ਯੂਟਿਊਬ ਤੇ ਪਾਉਣਾ ਉਧਰ ਛੇ ਸੌ ਡਾਲਰ ਤੇ।
ਚੱਲ ਪਾ ਲਾ ਓਏ, ਕੋਈ ਗੱਲ ਨੀ, ਡਰਦੇ ਨੀ ਹੈਗੇ ਅਸੀਂ।
ਹਾਂ,
ਹਾਂ ਹਾਂ ਹਾਂ, ਕਿਵੇਂ ਲੋ ਜੋ ਦੂਜਾ ਚਲਾ ਲਾਂਗੇ ਅਸੀਂ।
ਇਹ ਕੀ ਜਾਣਦੇ ਆ, ਥੋੜੇ ਡਾਲਰ ਕਮਾਉਂਦੀ ਆ ਇਹ।
ਮੈਂ ਕਿਹਾ ਜੀ ਇੱਕ ਲੋ ਹੋ ਜੂਗਾ।
ਉਹਨੂੰ ਬੰਦ ਤਾਂ ਕਰ ਲੈ ਮਾਈਕ ਨੂੰ।
ਐਵੇਂ ਕਾਹਤੋਂ ਬੰਦ ਕਰ ਲਾ ਤਾਂ ਆ ਜਾ ਕੋਈ।
ਹਾਂ।
ਜੇ ਤੈਨੇ ਚਾਰ ਪੈਸੇ ਲਾ ਦੇ, ਤੂੰ ਰੋਹ ਮਾਰੇਗਾ ਇੱਕਣ ਹੈ ਸਾਡੇ ਤੇ ਹੈ।
ਹਾਂ, ਮੈਂ ਮੈਂ ਤੇਰੇ ਉਹ ਪ੍ਰੋਡਕਸ਼ਨ ਦਾ ਪ੍ਰੋਡਿਊਸਰ ਹਾਂ।
ਹਾਂ, ਬਸ ਬਹਿ ਜਾ ਪਹਿਲਾਂ, ਪ੍ਰੋਡਿਊਸਰ ਪਹਿਲੇ ਹੀ ਰਾਤਾਂ ਭਰ ਕੰਮ ਕਰਦਾ ਰਹਿੰਦਾ।
ਆਹੋ, ਛੇ ਸੌ ਡਾਲਰ ਮੇਰਾ ਆਹੋ।
ਅੱਛਾ,
ਹਾਂ।
ਪਹਿਲਾਂ ਤੂੰ ਨਹਾ ਕੇ ਆਏਗਾ?
ਹਾਂ।
ਕਿੰਨੇ ਦਿਨਾਂ ਬਾਅਦ?
ਰੋਜ਼ ਨੂੰ ਨਾ ਤੇਰੇ ਵਾਂਗੂ ਥੋੜੀ ਨਾ ਇੱਕ ਸਕਿੰਟ ਚ ਆ ਜਾਣਾ।
ਤੂੰ ਬਹਿ ਜਾਂਦਾ ਉੱਥੇ ਨਹਾ ਕੇ ਬਹਿ ਜਾਂਦਾ।
ਬਸ ਹਾਂ, ਬਸ ਪਾਣੀ ਦੇ ਛਿੱਟੇ ਮਾਰ ਕੇ ਆਉਂਦਾ ਆਪਦੇ ਤੇ।
ਮੈਂ ਕਹਿੰਦਾ ਉਹ ਤੇਰਾ ਕੰਮ ਆ, ਇੱਕ ਸਕਿੰਟ ਚ ਨਹੀਂ ਆਉਂਦੇ ਅਸੀਂ, ਇੱਕ ਸਕਿੰਟ ਚ ਨਹੀਂ ਆਉਂਦੇ ਅਸੀਂ।
ਇਹ ਮੁੰਡਾ ਨਹਾਉਂਦਾ ਨਹੀਂ ਹੈਗਾ ਬਈ। ਇਹ ਮੁੰਡਾ ਇਹ ਮੁੰਡਾ ਨਾ ਕਦੇ ਆਇਆ ਨਿਊਜ਼ੀਲੈਂਡ ਤੋਂ, ਦੋ ਸਾਲਾਂ ਬਾਅਦ ਨਮਾਇਆ ਇਹ।
ਹਾਂ।
ਉੱਥੇ ਇਹਨੇ ਨਹਾ ਕੇ ਨਹੀਂ ਦੇਖਿਆ।
ਹਾਂ।
ਅਸੀਂ ਫਿਰੀ ਗਿਆ ਉੱਡੀ ਜੀ ਲਈ ਕੇ।
ਬਸ ਹਾਂ, ਇੱਕ ਇਹਨੇ ਹੁੱਡੀ ਪਾ ਲਈ ਬਸ। ਉੱਥੇ ਬਸ ਫੋਨ ਲੈਣ ਦੇ ਚੱਕਰ 'ਚ ਬਸ ਨਾ ਇਹ ਨਹਾਤਾ ਨਹੀਂ, ਕਹਿੰਦਾ ਨਾ ਪਾਣੀ ਦੇ ਪੈਸਾ ਬਰਬਾਦ ਨਹੀਂ ਕਰਨਾ ਹੈਗਾ।
ਨਾ, ਮੈਂ ਕਹਿੰਦਾ ਮੈਂ ਤਾਂ ਇੱਕ ਹੁੱਡੀ ਪਾਈ ਸੀ, ਤੁਸੀਂ ਚਾਹੋਗੇ ਤੁਸੀਂ ਦੋ ਹੁੱਡੀਆਂ ਪਾਉਂਗੇ।
ਪਾਣੀ ਦਾ ਫਿਰ। ਹਾਂ, ਨਾ ਅਸੀਂ ਤਾਂ ਬਾਈ ਜੀ ਉੱਥੇ ਬੈਠ ਕੇ ਕੰਮ ਕਰਾਂਗੇ।
ਤੇ ਨਹੀਂ ਤੈਨੂੰ ਬੈਠ।
ਸਾਡੇ ਕੁਰਸੀ ਡਾਹੀ ਪਈ ਆ, ਉਹ ਕਹਿੰਦੇ ਤੁਸੀਂ ਆਓ, ਅਸੀਂ ਜਾਂਦੇ ਨਹੀਂ ਹੈਗੇ।
ਹਾਂ,
ਅਸੀਂ ਕਿਹਾ ਵੀ ਫਿਰ ਸਾਡੇ ਪੰਜਾਬ ਦਾ ਕੀ ਬਣੂਗਾ ਸਾਡੇ ਤੋਂ ਬਿਨਾਂ।
ਤੁਹਾਡੇ ਬਿਨਾਂ ਤਾਂ ਪੰਜਾਬ ਦਾ ਬਹੁਤ ਕੁਝ ਬਣ ਜੂਗਾ, ਅਸੀਂ ਤਾਂ ਬਣ ਨਹੀਂ ਰਿਹਾ।
ਬਣਨਾ ਨਹੀਂ, ਡਰਾਈਵ ਕਰ ਤੇਰੇ ਵਰਗੇ ਨੂੰ ਕਿਹੜਾ ਸਿਖਾਊਗਾ ਫਿਰ? ਉਹੀ ਟੱਕਰਾਂ ਮਾਰਦਾ ਫਿਰੀ ਜਾਇਆ ਕਰੇਗਾ ਕਿਸੇ ਨਾ ਕਿਸੇ ਵਿੱਚ ਤੂੰ।
ਕਿੱਧਰ ਲੈ, ਅਸੀਂ ਤਾਂ ਬਚ ਰਹੀ ਹਾਂ, ਜਦੋਂ ਬਾਈ ਫਿਰ ਫਿਰ ਨਹੀਂ ਬਚਣੀ।
ਮੈਂ ਜਾਂਦੀ ਨਹੀਂ ਹਲੇ ਓਏ, ਹਲੇ ਮੈਂ ਸਰਪੰਚ ਪੰਚ ਦੀ ਮੋਹਰ, ਹਲੇ ਸਰਪੰਚ ਦੀ ਮੋਹਰ ਨਹੀਂ ਲੱਗੀ ਹੈਗੀ ਮੇਰੇ ਪਾਸਪੋਰਟ ਤੇ।
ਮੈਂ ਕਹਿੰਦਾ ਐ ਤੈਨੂੰ ਬੁਲਾਉਂਦਾ ਕੌਣ ਆ?
ਸਰਪੰਚ ਦੀ ਮੋਹਰ ਕਦੋਂ ਲੱਗਣੀ ਪਊ ਜੀ? ਸਰਪੰਚ ਨੂੰ ਕਹਦੇ ਮੋਹਰ ਲਾ ਦੂਗਾ, ਪੰਚ ਗੁੱਠਾ ਲਾ ਦੂਗਾ,
ਪੰਜ ਦੀ ਲਵਾਣਾ ਕਲਿਆਣ ਤੋਂ ਜਾ ਕੇ ਵਿੱਕੀ ਦੀ।
ਗੁੱਠਾ ਲਾ ਦੂਗਾ।
ਨਾ, ਵਿੱਕੀ ਦੀ ਮੋਹਰ ਹੈਗੀ ਆ ਵਿੱਕੀ ਕੋਲ।
ਅੱਛਾ, ਵਿੱਕੀ ਦੇ ਪਾਪਾ ਗੁੱਠਾ ਲਾ ਦੂ।
ਗੁੱਟਾ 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 ਕੋਲ ਲਾ ਦੂੰ।
ਚੱਲ ਚੱਲ ਸੈਨ ਆਪਾਂ ਆਪੇ ਕੋ ਸੈਨ ਤੂੰ ਖਤਮ ਮਾਰੇਗਾ, ਅਸੀਂ ਵਿੱਕੀ ਦੇ ਪਾਪੇ ਦੇ ਗੁੱਠਾ ਲਵਾ ਕੇ।
ਤੂੰ ਤੂੰ ਮੈਂਬਰ ਨਾ ਪੰਚਾਇਤ ਮੈਂਬਰ ਨਾ ਹੋਰ।
ਹਾਂ, ਤੂੰ ਹੀ ਦੀ ਦੱਖਣੀ ਤੇ ਨਾਲੇ ਵੋਟਾਂ 'ਚ ਖੜਨ ਦਾ ਵੀ ਨਹੀਂ ਪਤਾ ਹੈਗਾ।
ਐ ਤਾਂ ਇਹਨੂੰ ਨਹੀਂ ਖੜਨ ਦਾ ਪਤਾ ਤੈਨੂੰ।
ਪਤਾ
ਹੋਰ ਦਸ ਵਾਰੀ ਦਾ ਪੈ ਜਾਂਦਾ ਜੇ ਕਹਿੰਦਾ ਕਹਿੰਦਾ ਥੱਕ ਗਿਆ, ਥੱਕ ਗਿਆ।
ਵੋਟਾਂ ਦਾ ਬਹੁਤ ਦੂਰ ਦੀ ਗੱਲ ਆ ਬਾਈ। ਹਾਂ
ਹੋਰ ਕੱਲ ਮੈਂ ਕਿਹਾ ਮੜ ਜਾ ਖੜ ਜਾ, ਦੁੱਧ ਲਵੇ, ਦੁੱਧ ਵਾਲੀ ਕਹਦੇ ਲੈ,
ਹਾਂ, ਖੜਿਆ ਤਾਂ
ਕੱਲ ਕੀ ਗੱਲ,
ਕਹਿੰਦਾ ਦੁੱਧ ਦਾ
ਬਸ।
ਕੱਲ ਕੀ ਗੱਲ ਉਹੀ ਤਾਂ ਫਿਰ
ਰੋਜ਼ ਇਹ ਦੁੱਧ ਨੂੰ ਵਾਲੀ ਮੌਣੀ ਦਿੰਦੀ ਆ, ਇਹ
ਹਾਂ।
ਹਾਂ, ਦੇਖ ਲੈ, ਇਹਨੂੰ ਅਕਲ ਹੀ ਨਹੀਂ ਹੈਗੀ ਭੂਆ ਜੀ, ਬਸ ਇਹ ਕਿੱਥੋਂ ਨੀਤਾ ਜਾਂ ਨਿਊਜ਼ੀਲੈਂਡ ਵਾਲਾ ਨੇ ਕਰਦਾ, ਇਹ ਕਹਿੰਦੇ ਜਾ ਜਾ।
ਖੜਦਾ ਨਹੀਂ ਹੈਗਾ ਉਹਦੇ ਲਈ।
ਉਹ ਸਾਨੂੰ ਬੁਲਾ ਰਹੇ ਨੇ, ਇੰਨੀ ਕਦਰ ਆ।
ਹੂੰ।
ਉਹ ਅਮਰੀਕਾ ਵਾਲੇ ਦੇਖ ਲਾ, ਉਹ ਕਹਿ ਰਹੇ ਨੇ ਵੀ ਆ ਜਾਓ ਬਾਈ ਤੁਸੀਂ, ਨਹੀਂ ਵੀ ਤੁਸੀਂ ਆ ਜਾਓ।
ਇਹ ਕਹਿ ਰਹੇ ਨੇ ਵੀ ਨਾ ਆਇਓ। ਹੂੰ, ਵੀ ਐ ਕਹਿ ਰਹੇ ਨਹੀਂ ਆਇਓ, ਐ ਕਹਿਣ ਦਾ ਮਤਲਬ ਆ।
ਨਹੀਂ ਦੇਖ, ਟਰੰਪ ਨੇ ਏਡੇ ਏਡੇ ਜਹਾਜ਼ ਭਰ ਕੇ ਭੇਜੇ ਨੇ, ਉਹ ਕਹਿੰਦੇ ਵੀ ਤੁਸੀਂ ਕਿੱਥੇ ਰਹਿ ਗਏ ਆ, ਵੀ ਤੁਸੀਂ ਪਹਿਲਾਂ ਆਵੋ।
ਮੈਂ ਕਹਿੰਦਾ ਉਹਨੇ ਵਾਪਸ ਭੇਜਿਆ ਮੈਂ।
ਨਹੀਂ,
ਆਪਾਂ ਐਂ ਕਰਦੇ ਆ, ਕਿਸੇ ਦਿਨ ਗੱਡੀ ਕਰ ਦਿੰਦੇ ਉੱਧਰ ਨੂੰ ਯਾਰ। ਕਿੰਨੀ ਕੁ ਦੂਰ ਆ, ਕਿੰਨੀ ਕੁ ਦੂਰ ਆ ਅਮਰੀਕਾ?
ਇੱਧਰ
ਬਸ ਕੋਈ ਥੋੜੀ ਆ।
ਥੋੜੀ ਆ ਬਸ, ਅਗਲਾ ਪਿੰਡ ਆ, ਅਗਲੇ ਪਿੰਡ ਆ।
ਹੈਂ?
ਬਸ ਨਾ ਦੋ ਕੁ ਪਿੰਡ ਆ ਪੂਰੀ, ਜ਼ਿਆਦਾ ਨਹੀਂ।
ਮੈਨੂੰ ਐ ਮੈਨੂੰ ਮੈਂ ਰਾਹ ਦੱਸੀ ਜਾ,
ਬਸ ਠੀਕ ਆ ਬਈ, ਉਹ ਆਪਾਂ ਉਹ ਨਾ
ਹਾਂ ਹਾਂ,
ਤੀਜੇ ਗੇਅਰ 'ਚ ਆਪਾਂ ਲੈ ਜਾਂਗੇ ਹੌਲੀ ਹੌਲੀ।
ਚੰਡੀਗੜ੍ਹ ਤੋਂ ਅੱਗੇ ਹੀ ਆ।
ਚੰਡੀਗੜ੍ਹ ਤੱਕ ਗਿਆ ਪੂਜੀ ਬਸ। ਆਪਾਂ ਟਰੰਪ ਨਾਲ ਜਾ ਕੇ ਗੱਲ ਕਰਕੇ ਆਈਏ ਫਿਰ।
ਨੈਣਾ ਦੇਵੀ ਤੇ ਨਹੀਂ, ਨੈਣਾ ਦੇਵੀ ਤੋਂ ਪਹਿਲਾਂ ਆਉਂਦਾ
ਹਾਂ
ਨੈਣਾ ਦੇਵੀ ਤੋਂ ਪਹਿਲਾਂ ਹੀ ਆਉਂਦਾ।
ਹੈ।
ਹੈ ਬੁਜੀ, ਨਾ ਨਾ, ਇਹ ਤੇ ਬੱਲਣ
ਨੈਣਾ ਦੇਵੀ ਤੋਂ ਪਹਿਲਾਂ ਹੀ।
ਚੜਾਈ ਤਾਂ ਨਹੀਂ?
ਨਾ ਨਾ,
ਨਾ ਨਾ ਨਾ,
ਚੜਾਈ ਵਾਲੇ ਤਾਂ ਡਰ ਲੱਗਦਾ। ਮਤਲਬ ਸਿੱਧਾ ਸਿੱਧਾ ਰਸਤਾ ਤਾਂ ਮੈਂ ਲੈ ਜੂ।
ਸਿੱਧਾ ਸਿੱਧਾ ਹੀ ਰਸਤਾ ਵਾ।
ਬਸ ਬੁਜੀ ਆਪਾਂ ਟਰੰਪ ਨਾਲ ਗੱਲ ਕਰਕੇ ਆਈਏ ਹਨਾ।
ਕੋਈ ਪਾਣੀ ਪੂਣੀ ਤਾਂ ਨਹੀਂ ਆਉਂਦਾ ਰਸਤੇ 'ਚ?
ਨਾ ਨਾ।
ਨਾ ਨਾ ਨਾ, ਕੁਛ ਨਹੀਂ ਆਊਗਾ, ਬਸ ਸਿੱਧਾ ਰਸਤਾ, ਸੜਕ ਕੱਢੀ ਹੋਈ ਆ ਪੂਰੀ।
ਅੱਛਾ,
ਬਸ ਆਪਾਂ ਨੇ ਨਾ
ਹਾਂ, ਆ ਚੰਡੀਗੜ੍ਹ ਤੋਂ ਅੱਗੇ।
ਐਂ ਜਾਊਗੀ ਸਿੱਧੀ ਉਹ ਗੱਡੀ?
ਹਾਂ ਹਾਂ, ਚੰਡੀਗੜ੍ਹ ਤੋਂ
ਬਸ ਸਿੱਧੀ ਜਾਊਗਾ, ਸਿੱਧੀ, ਮੋੜ ਕੋੜ ਵੀ ਜ਼ਿਆਦਾ ਨਹੀਂ ਹੈਗੇ।
ਬਸ ਮੈਂ
ਦਸ ਕਿਲੋਮੀਟਰ ਅੱਗੇ ਆ।
ਫਿਰ ਆਪਾਂ ਟਰੰਪ ਨਾਲ ਗੱਲ ਕਰਕੇ ਆਈਏ ਨਾ ਕੋਈ ਜਾ ਕੇ।
ਤੀਜੇ ਗੇਅਰ 'ਚ ਆਪਾਂ ਜਾਈ ਜਾਵਾਂਗੇ।
ਹਾਂ, ਵੀ ਅਸੀਂ ਤੇ ਨਾ ਏਡੀ ਦੂਰੋਂ ਗੱਲ ਕਰਨ ਵਾਸਤੇ ਆਏ ਆ।
ਆਪਾਂ ਫਿਰ ਮੁੜੋ ਨਹੀਂ ਪੈਰੀਓਂ ਆਵਾਂਗੇ ਅਮਰੀਕਾ ਜਾ ਕੇ।
ਹਾਂ।
ਆਏ ਲੋਕ ਤਾਂ ਅੰਦਰ ਤੋਂ ਤਾਂ ਇੰਦਰ ਕੀ ਤਾਂ ਇੰਦਰ ਕੀ ਹੋਈ ਹੈਗੀ, ਤਾਂ ਹੋਈ ਇੰਦਰ ਕੀ ਤੁਹਾਡੀ ਜਦ ਤੁਸੀਂ ਮੁੜਨ ਵੀ ਪਤਾ ਜਾਵਾਂਗੇ ਤੁਸੀਂ ਜਾਣਗੇ ਆਪਾਂ ਰਾਤ ਮੁੜਦੇ ਕੇ ਦੇ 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 ਜਾ ਲੈ।
ਆਪਾਂ ਨਾ ਹਾਂ ਉਸੇ ਪੈਰੀ ਮੁੜ ਆਵਾਂਗੇ। ਨਾ ਨਾ ਪੂਜੀ, ਉੱਥੇ ਕੀ ਰਹਿ ਕੇ ਦੇ ਨੇ ਮੁੜਾਂਗੇ। ਨਾ ਨਾ ਪੂਜੀ, ਉੱਥੇ ਕੀ ਆ ਇੰਨਾ ਰਹਿ ਕੇ?
ਹਾਂ
ਉਹ ਤਾਂ ਫੁੱਦੂ ਲੋਕ ਨੇ ਜਿਹੜੇ ਅਮਰੀਕਾ ਜਾਂਦੇ ਨੇ, ਆਪਣੇ ਵਰਗਿਆਂ ਨੂੰ ਤਾਂ ਇੰਨਾ ਬੁਲਾਉਂਦੇ ਨੇ, ਪਤਾ ਨਹੀਂ ਜਾਂਦੇ।
ਹੂੰ।
ਹਾਂ,
ਇਹ ਤਾਂ ਗੁ
ਬੁਲਾਉਂਦਾ ਕੌਣ ਆ?
ਔਰ ਟਰੰਪ ਦਾ ਫੋਨ ਆਇਆ ਸੀ ਰਾਤ, ਪੁੱਛਿਆ ਸੀ?
ਟਰੰਪ ਦਾ ਫੋਨ ਆਇਆ ਸੀ ਨਾ, ਟਰੰਪ ਹੋਰ ਆਪ ਕਰਦਾ।
ਹਾਂ, ਵੀ ਉਹਨੇ ਫੋਨ ਕਰਕੇ ਐਂ ਕਿਹਾ ਵੀ ਤੁਸੀਂ ਨਾ ਆਇਓ।
ਕਹਿੰਦਾ ਮੈਂ ਸਰਪੰਚ ਆ, ਵੀ ਤੁਸੀਂ ਤਾਂ ਸਰਪੰਚ ਦੀ ਮੋਹਰ ਲਵਾ ਲਿਓ, ਵੀ ਚੱਲਦੀ ਆ ਪੂਰੀ ਸਰਪੰਚ ਮੈਂਬਰ ਦੀ ਮੋਹਰ। ਫਿਰ ਇਸ ਕੇ ਵਿੱਕੀ ਦੇ ਲਵਾ ਲਿਓ, ਕਹਿੰਦੇ ਲਵਾ ਲਿਓ ਜੀ ਮੈਂਬਰ ਦੀ।
ਹੂੰ, ਉੱਥੇ ਲਵਾ ਕੇ ਤੁਸੀਂ ਆਪਣਾ ਨੈਣ ਦੇਵੀ ਘੁੰਮ ਆਇਓ।
ਨਾ, ਉਹ ਕਹਿੰਦਾ ਵੀ ਇੱਥੇ ਆਇਓ ਸਿੱਧਾ, ਟਰੰਪ ਨੇ ਕਿਹਾ, ਰਾਤ ਫੋਨ ਆਇਆ ਸੀ।
ਹਾਂ,
ਰਾਤ ਦਾ ਤੇਰਾ ਫੋਨ ਨਹੀਂ ਆਇਆ ਸੀਗਾ?
ਇਹਦੀ ਤਾਂ ਰੋਜ਼ ਗੱਲ ਹੁੰਦੀ ਆ, ਕੁੜੀ ਤਾਂ ਰੋਜ਼ ਗੱਲ ਹੁੰਦੀ ਆ ਤੁਹਾਡੀ, ਇਹਦੀ ਰੋਜ਼ ਗੱਲ ਹੁੰਦੀ ਆ।
ਮੇਰੀ ਤਾਂ ਰੋਜ਼ ਗੱਲ ਹੁੰਦੀ ਆ। ਟਰੰਪ ਕਹਿੰਦਾ ਨਾ ਨਾ ਤੁਸੀਂ ਫਿਕਰ ਨਾ।
ਰਾਤ ਅੱਧੀ ਕੁ ਰਾਤ ਜਾਂ ਬੱਚਿਆਂ ਦੀ ਕੁੜੀ ਜਾ
ਹਾਂ ਹਾਂ, ਆਪ ਉਹ ਜੀ ਉਹਦੇ।
ਉਹ ਜਿਹੜਾ ਤੇਰੀ ਭੂਆ ਮੁੰਡਾ ਟਰੰਪ, ਜਿਹੜਾ
ਹਾਂ, ਉਹ ਤਾਂ ਮੁੰਡਾ ਨਹੀਂ, ਉਹ
ਭੂਆ ਦਾ ਬੁੱਢਾ ਥੋੜਾ ਗਿਆ
ਮੈਂ ਕਹਿੰਦਾ
ਤੂੰ ਆ ਗਿਆ, ਉਹ ਹੈ
ਆਪ ਡਰੱਪ ਨੂੰ ਫਿਰਦਾ ਹੈ। ਕਿੰਨੀ ਚਾਲ ਹੈ ਇਹਦੀ, ਇਹਦੀ ਕਿੰਨੀ ਚਾਲ ਆ।
ਆ ਕਿੰਨਾ।
ਗੱਲ ਤਾਂ ਸੁਣ, ਇਹਦੀ ਤੇਰੀ ਭੂਆ ਦਾ ਮੁੰਡਾ, ਮੁੰਡੇ ਦਾ ਨਾਮ ਆ ਨਾ ਟਰੰਪ, ਉਹਦੇ ਉਹਦਾ ਮੁੰਡਾ ਨਹੀਂ ਨਹੀਂ ਨਹੀਂ, ਜਿਹੜੀ ਤੇਰੀ ਦੂ ਭੂਆ,
ਹਾਂ, ਦੇਖ ਲਾ ਕੋਈ ਨਾ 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 ਤੇ ਗੁੱਗੂ ਆ ਫਿਰਦਾ ਬੈਠਾ। ਹਾਂ, ਦੂਈ ਭੂਆ ਹੈ ਨੀ ਗੀ।
ਭੂਆ ਇੱਕ ਆ, ਭੂਆ ਇੱਕ
ਉਹਦਾ ਮੁੰਡੇ ਦਾ ਨਾਮ ਆ ਟਰੰਪ।
ਭੂਆ ਇੱਕ ਆ।
ਆਇਆ ਹੋਈ ਸੀ। ਹਾਂ, ਬਾਰਾਂ ਸਾਲ, ਬਾਰਾਂ ਸਾਲ ਨੀ ਮੇਰੇ ਬਾਪੂ ਨੇ ਜੁੱਤੀ ਪਾਈ ਦੀ ਜਦ ਹੋਈ ਸੀਗੀ ਪਹਿਲਾਂ।
ਹਾਂ, ਭੂਆ ਤਾਂ ਹੈ ਹੀ ਨਹੀਂ। ਹਾਂ, ਦੇਖ ਲੈ।
ਹਾਂ, ਜਦ ਮੈਂ ਹੋ ਗਈ ਫੇਰ ਜੁੱਤੀ ਪਾਈ ਆ, ਫੇਰ ਜੁੱਤੀ ਪਾਈ ਆ ਉਹਨਾਂ ਨੇ ਜਦ ਮੈਂ ਹੋ ਗਈ।
ਮੈਂ ਕਹਿੰਦਾ ਤਾਂ ਹੀ ਬਾਪੂ ਸੋਚ ਰਿਹਾ ਤਾ, ਮੈਂ ਕਹਿੰਦਾ ਤਾਂ ਹੀ ਬਾਪੂ ਸੋਚ ਰਿਹਾ ਤਾ ਵੀ ਜੁੱਤੀ ਪਾਈ ਲੈਂਦਾ ਵਧੀਆ ਰਹਿੰਦਾ।
ਹਾਂ। ਹੂੰ।
ਨਾ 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 ਨਾ, ਉਹ ਕਹਿੰਦਾ ਕੁੜੀ ਹੋਵੇ ਫੇਰ ਜੁੱਤੀ ਪਾਉਂਗਾ।
ਪਾਉਂਗਾ।
ਬਾਰਾਂ ਸਾਲ ਭਾਈ ਨੰਗੇ ਪੈਰ ਫਰੀ ਹੋ ਗਿਆ, ਫਰੀ ਹੋ ਗਿਆ।
ਮੈਂ ਥੋੜੀ ਨਾ ਸੋਚਿਆ ਵੀ ਕੁੜੀ ਹੋਵੇ ਨਾ, ਮੈਂ ਥੋੜੀ ਨਾ ਸੋਚਿਆ ਵੀ ਕੋਈ।
ਹਾਂ, ਕਹਿੰਦਾ ਕੁੜੀ, ਕਹਿੰਦਾ ਕੁੜੀ ਹੋਵੇ, ਮੁੰਡੇ ਹੈਗੇ ਨੇ, ਕੁੜੀ ਹੋਵੇ।
ਕੁੜੀ।
ਮੈਂ ਚੱਲ ਭਾਈ ਹੋ ਗਈ ਬਾਰਾਂ ਸਾਲ ਬਾਅਦ ਚੱਲ।
ਕੌਣ ਤੂੰ?
ਹਾਂ, ਮੈਂ ਹੋ ਗਈ ਹੈ ਨਾ, ਫਿਰ ਮੈਂ
ਅੱਛਾ, ਮੈਂ ਕਿਹਾ ਦੀਦੀ ਗੱਲ ਕਰ ਰਹੀ।
ਨਾ ਨਾ, ਬੜਾ ਸਾਰਾ।
ਫਿਰ ਤਾਂ ਜਮੀ ਤੇਰੇ ਦਾ ਤੇਰਾ ਜਮੀ ਬਾਪੂ ਦਾ ਬੇੜਾ ਹੈ।
ਹੈਂ
ਫਿਰ ਮਸਾ ਕੁੜੀ ਹੋਈ, ਦੇਖ ਸਾਰੀਆਂ ਹੋਰ ਦੇਖ, ਹੋਰਾਂ ਨਾਲੋਂ ਪਤਾ ਲੱਗਦਾ ਨਾ ਵੀ ਕੁੜੀ ਅਲੱਗ ਦੀ ਆ।
ਹਾਂ ਬਸ,
ਉਹ ਬਾਰਾਂ ਸਾਲ ਦੀ ਤਪੱਸਿਆ ਆਈ ਮੂਰੇ,
ਹਾਂ,
ਮੈਂ ਕਹਿੰਦਾ ਕੁੜੀ ਪਤਾ
ਉਹ
ਉਹਨੂੰ ਪਤਾ
ਚੱਲਦੀ ਆ।
ਤਪੱਸਿਆ ਸੀ ਇੱਕ।
ਸੀਗਾ ਵੀ ਇਹਨੇ ਕੀ ਕੁਝ ਕਰਨਾ,
ਹਾਂ, ਇਹਨੇ ਦੁਨੀਆ ਬਦਲ ਦੇਣੀ ਆ।
ਵੀਡੀਓ ਬਣਾਉਣੀ ਆ ਇਹਨੇ, ਜਲੂਸ ਕੱਢਣਾ ਇਹਨੇ ਜਵਾਕਾਂ ਨਾਲ, ਛੋਟੇ ਛੋਟੇ ਜਵਾਕਾਂ ਨਾਲ ਇਹਨੇ ਗਾਣੇ ਗਾਉਣੇ ਨੇ ਇਹਨੇ।
ਹਾਂ ਹਾਂ ਹਾਂ,
ਹਾਂ
ਮੇਰੇ ਬਾਪੂ ਨੂੰ ਪਤਾ ਸੀਗਾ, ਮੇਰਾ ਬਾਪੂ ਜਾਣੀ ਜਾਣਦਾ।
ਹਾਂ, ਬੰਦਿਆਂ ਵਾਂਗ ਜਾਏ।
ਬਹਾਦਰਗੜ੍ਹ ਨਾ ਜਿਆਦਾ ਕਹਿੰਦੇ ਸੀ ਰੋਡ ਨੂੰ ਮੋੜਦੇ ਆ, ਉਧਰ ਚਰਸਤਾ ਜਾ ਇੱਥੇ ਹਨਾ ਪੁਲ ਜਿਹੇ ਹੇਠਾਂ।
ਹਾਂਜੀ। ਅੱਛਾ ਜੀ। ਹਾਂ।
ਮੈਂ ਇੱਕਦਮ ਗੱਡੀ ਉਹ ਜਦ ਤੋਰਨ ਲੱਗਦਾ, ਮੂਹਰੇ ਕਈ ਵਾਰ ਕੋਈ ਚੀਜ਼ ਆ ਜਾਂਦੀ ਆ, ਮੈਂ ਜਦ ਗੱਡੀ ਉੱਪਰ ਚੜਾਉਣਾ, ਇੱਕ ਦੋ ਤਿੰਨ ਵਾਰ ਤਾਂ ਦੋ ਤਿੰਨ ਬੰਦਿਆਂ ਤੇ ਚੜੀ ਆ ਹਨਾ, ਕਦੇ ਕਿਸੇ ਦਾ ਪੈਰ ਦੱਬਿਆ ਗਿਆ।
ਹਾਏ, ਅੱਛਾ ਜੀ।
ਇੱਕ ਦਿਨ ਇੱਕ ਇੱਕ ਪਤਾ ਨੀ ਕੌਣ ਭੜਕਾ ਕੇ ਮਾਰਿਆ, ਉਹ ਇੱਕਦਮ ਕੜਕ ਦੇ ਗੱਡੀ ਹੋਈ ਹਨਾ।
ਅੱਛਾ ਜੀ।
ਮੈਂ ਦੇਖ ਕੇ ਜਾ ਥੋੜਾ
ਇਹਨੇ ਤਾਂ ਮਾਂ
ਕਰਕੇ ਨਾ ਗੱਡੀ ਰੇਸ ਦਿੱਤੀ। ਮੈਂ ਮੈਂ ਕਿਹਾ ਸਾਲਾ ਤੇਰਾ ਹੀ ਤਾਂ ਹੈਗਾ ਚੱਕਰ, ਇਹ ਖਰਾਬ ਤਾਂ ਦੇ ਕਰੇਗਾ, ਫੋਨ ਗਾਲ ਕੱਢੇ ਹੀ ਹਨਾ, ਉਹਨੂੰ ਝਿੜਕੀ ਦਿੱਤੀ, ਉਹ ਉਲਟਾ ਆਪ ਨੂੰ ਨਹੀਂ ਗਿਆ ਹੋਏਗਾ। ਦੋ ਕਈ ਵਾਰੀ ਆ, ਉੱਥੇ ਜਾ ਕੇ ਤਾਂ ਹੁਣ ਮੈਨੂੰ ਆਈ ਵਾਰੀ ਹੁੰਦਾ ਵੀ ਇੱਥੇ ਬਚ ਪੁੱਤ, ਇਹ ਦੋ ਤਿੰਨ ਤਾਂ ਦਿਨ ਗਏ ਹਨਾ, ਕਦੇ ਇੱਥੇ ਹੀ ਹੋਊਗਾ ਪੱਕਾ।
ਆਏ ਕਰੀ ਜਾਂਦਾ। ਸਹੀ ਗੱਲ। ਦੋ ਤਿੰਨ
ਇੱਕ ਦਿਨ ਟੈਂਪੂ ਚ ਮਾਰੀ ਪਿੱਛੋਂ, ਟੈਂਪੂ ਆਹ ਟੈਂਪੂ ਚ ਮਾਰੀ ਪਿੱਛੋਂ ਜਾ ਕੇ ਗੱਡੀ।
ਤੇ ਫਿਰ ਮੈਂ ਹਾਂ, ਅੱਛਾ, ਇਹਦੇ ਬਾਕੀ ਕਰੇ ਹੋਏ ਨੇ, ਬਾਕੀ ਖਾਸੇ ਕਰੇ ਹੋਏ ਨੇ ਵੇਦਾ।
ਉਹ ਭਾਈ ਕਹਿੰਦਾ ਹੈ ਬਾਕੀ ਥੋੜੇ ਬਾਕੀ ਫਿਰ ਜੱਟਾਂ ਦਾ ਪੁੱਤ ਕਿਵੇਂ ਕਹਾਂਗਾ ਮੈਂ।
ਤੇ ਬਾਪੂ ਦੀ ਬੜੀ ਨਹੀਂ ਗਈ। ਹੁਣ ਕੀ ਕਹਿਣਾ ਤੁਸੀਂ?
ਫਿਰ ਤਾਂ ਇਹ ਸੋਚਦਾ ਹੁੰਦਾ ਟਰੈਕਟਰ ਟਰਾਲੀ ਤੇ ਹੋਣਾ ਚਾਹੀਦਾ ਮੈਂ।
ਬਈ ਹੁਣ ਦੱਸ ਕਿੱਥੇ ਜਾਣਾ, ਦੱਸ, ਤੂੰ ਦੱਸ।
ਹੁਣ ਲੈਣਾ
ਹੁਣ ਇਹ ਕਹਿੰਦੇ ਕਹਿੰਦੇ ਮਾਲ ਦੇਖਣਾ ਉਹ ਹੈ,
ਹਾਂ,
ਕਿਹੜਾ ਮੋਲ ਹੈ?
ਆ ਇੱਥੇ ਮਾਲ ਜਿਹਾ ਇੱਕ ਬਣਿਆ ਵਾ
ਜੱਟ ਮੋਲ ਨਾ ਕਿਤੇ ਉਹ
ਕਿਹੜਾ ਦਿਖਾ ਕੇ ਲੈ ਕੇ ਦੱਸ ਜੀ।
ਮਾਲ ਕਿੱਥੇ ਬਣਾ,
ਪੜਿਆ ਜਾਂਦਾ ਬਾਈ ਨੰਬਰ।
ਫਿਰ ਮਾਲ ਚ ਕੱਲ ਨੂੰ ਚੱਲਾਂਗੇ।
ਬਾਈ ਦੇ ਚੱਲੋ, ਤੇਈ ਦੇ ਚੱਲੋ। ਹਾਂ,
ਕੱਲ ਤਾਂ ਇਹਨੇ ਜਾਣਾ ਉੱਥੇ,
ਕਿੱਥੇ ਜਾਣਾ?
ਕੱਲ ਸ਼ਾਮ ਨੂੰ ਮੁੜੇ ਆਉਂਗੇ ਨਾ। ਤੂੰ ਕਿੰਨਾ ਕੁ ਤਿਆਰ ਕਰਿਆ?
ਇਹਨੂੰ
ਤੇਰੇ ਤੋਂ ਵੱਧ ਅਸੀਂ ਤਿਆਰ ਹੋਇਆਂਗੇ।
ਉਸ ਤੋਂ ਬਾਅਦ ਅਸੀਂ ਤਿਆਰ ਹੋਏ।
ਹਾਂ, ਤੂੰ ਤਿਆਰ ਕੀ ਹੋਇਆਗਾ? ਇੱਕ ਟੋਪੀ ਲੈਤੀ ਆ, ਟੀ-ਸ਼ਰਟ
ਹਾਂ
ਇਹਦਾ ਇਹਦਾ ਇੰਨੀ ਕੁ ਤਿਆਰੀ, ਇਹਦਾ ਇੰਨੀ ਕੁ ਤਿਆਰੀ ਨੂੰ ਤਿਆਰੀ ਸਮਝੀ ਜਾਂਦਾ।
ਮੇਰੇ ਲੋਅਰ ਪਾਈ ਆ। ਬਾਬਾ ਦਾ ਗੱਚੇ ਲਾ ਕੇ ਹਟ ਗਿਆ ਮੈਂ ਸਾਈਕਲ।
ਹਾਂ, ਉਹ ਪਤਾ ਚੱਲ ਜਾਂਦਾ ਬਾਬੇ ਨੂੰ ਵੀ ਪਾਪਾ ਦੀ ਬਰੀ ਆ ਰਹੀ ਹੈ।
ਬਾਬੇ ਨੂੰ ਪਤਾ ਨਹੀਂ ਹੈਗਾ।
ਵੀ ਪਾਪਾ ਦੇ ਬਾਪੂ ਦੇ ਬਈ ਆ ਸੀ, ਪਾਪਾ ਦੀ ਹੁਣ ਬਾਪੂ ਦੇ।
ਲੋਕ ਨਾ ਤੀਵੀਂ ਦੇਖ ਕੇ ਡਰ ਜਾਂਦੇ ਨੇ ਵੀ ਇਹ ਤੀਵੀਂ ਗੱਡੀ ਚਲਾ ਰਿਹਾ ਵਿੱਚ ਨਾ ਕਿ ਆਪਾਂ ਤੀਵੀਆਂ ਕੰਮ ਨੇ, ਆਪਾਂ ਬੰਦੇ ਵਾਂਗ ਤਾਂ ਗੱਡੀ ਚਲਾਉਣੀ ਆ।
ਹਾਂ, ਚਲਾਉਣੇ
ਆਹੋ।
ਆਪਣੇ ਆਪ ਨੂੰ ਕਹੀ ਜਾਇਆ ਕਰੋ।
ਹੌਸਲਾ ਦੇਣਾ ਚਾਹੀਦਾ ਆਪਦੇ ਆਪ ਨੂੰ ਵੀ ਐਂ ਥੋੜੀ।
ਹਾਂ, ਮੈਂ ਤਾਂ ਮੈਂ ਤਾਂ ਚਲਾਉਂਦਾ ਹੀ ਬੰਦੇ ਵਾਂਗ ਗੱਡੀ।
ਚਲੋ ਕਿਤੇ ਘੁਮਾ ਕੇ ਲਿਆਉਣਾ ਮੈਂ ਪਟਿਆਲੇ ਨੂੰ ਚਲੋ।
ਕਿੱਥੇ ਜਾਣਾ ਜੀ? ਦੇਖੋ ਜੀ, ਬਾਈ ਨੰਬਰ, ਸਾਢੇ ਬਾਈ ਨੰਬਰ, ਤੇਈ ਨੰਬਰ, ਸਾਢੇ ਤੇਈ ਨੰਬਰ, ਸਾਢੇ ਚੌਵੀ ਨੰਬਰ। ਦੱਸੋ ਜੀ, ਅਸੀਂ ਉੱਧਰ ਲੈ ਜਾਂਗੇ।
ਹਾਂ,
ਬਾਈ ਨੰਬਰ।
ਠੀਕ, ਚਲਾਉਣੀ
ਗੱਡੀ ਦਾ ਮੈਂ ਤਾਂ ਹੁਣ ਅੱਖਾਂ ਮੀਚ ਕੇ ਚਲਾਉਣੀ ਆ। ਅੱਖਾਂ ਖੋਲ ਕੇ ਤਾਂ ਚੱਲਦੀ ਨੀ ਤੇ ਤੋਰਨੀ।
ਅੱਖਾਂ।
ਬਾਈ ਨੰਬਰ ਜਾਣਾ ਮੈਂ।
ਦੋ ਜਵਾਕ ਦੇ ਨਾਲ ਲੜ।
ਠੀਕ ਹੈ ਜੀ। ਬਾਈ ਜੀ ਨੇ ਸਾਢੇ ਬਾਈ ਨੰਬਰ ਜਾਣਾ ਗਾ।
ਨਾ ਹਾਂ, ਚੱਲ ਸਾਡੇ ਬਾਈ ਨੰਬਰ ਹੈ।
ਸਾਢੇ ਬਾਈ ਨੰਬਰ, ਠੀਕ ਹੈ ਜੀ। ਅਸੀਂ ਤਾਂ ਜੀ ਸਾਰੇ ਨੰਬਰਾਂ ਤੇ ਲੈ ਜਾਂਦੇ ਹਾਂ, ਕੋਈ ਇਹੋ ਜਿਹਾ ਨੰਬਰ ਛੱਡਿਆ ਨਹੀਂਗਾ।
ਉੱਥੇ ਕੀ ਲੈਣਾ ਤੈਨੂੰ?
ਮੈਂ ਕਿਹਾ ਘੁੰਮ ਕੇ ਆਉਣਾ
ਬਾਈ ਨੰਬਰ ਤੇ ਉੱਥੇ ਘੁੰਮਣ ਨੂੰ ਕਿਹਾ, ਉੱਥੇ ਮੈਂ ਦੇਖਿਆ ਵਾ
ਹਾਂ ਤੇ ਕੁਛ
ਜਿਹੜੀ ਨਵੀਂ
ਮੌਲਾਂ 'ਚ ਉੱਥੇ ਕੋਈ ਨੀ ਹੁੰਦਾ, ਬਾਹਰ ਸੜਕ ਆ ਬਸ।
ਹਾਂ ਹਮ।
ਨਵੀਂ ਨਵੀਂ ਮਾਰਕੀਟ ਆ ਜਿਹੜੀ।
ਕਿਹੜੀ? ਇੱਥੇ ਅਰਬਨ ਸਟੇਟ ਦਿਖਾ ਦਿੰਦੇ ਨੇ ਮਾਰਕੀਟ ਆਪਾਂ।
ਚਲੋ ਅੱਗੇ ਚਲੋ ਨੀ ਕਾਲੀ ਦੇਵੀ ਦੇ ਮੰਦਿਰ।
ਕਾਫੀ ਦੇ ਮੰਦਰ ਦਾ ਮੈਂ ਹੁਣੇ ਵਗ ਜੂੰਗਾ।
ਉੱਥੇ ਮੋਲ ਚ ਉੱਥੇ ਘੁੰਮ ਕੇ ਆਉਣਾ।
ਕਿੱਥੇ?
ਅੱਛਾ ਜੀ।
ਕਾਲੀ ਦੇਵੀ ਦੇ ਮੰਦਿਰ।
ਉਹ ਭਾਈ ਟਰੱਕ ਟਰੈਕਟਰ ਰੋਕ ਲਾ, ਰੋਕ ਲਾ। ਬਾਪੂ ਦੀ ਬਾਪੂ ਦੀ ਪਰੀ ਆ।
ਰੁਕ ਜਾ। ਲੈ ਤੂੰ ਰੋਕ।
ਲੈ ਚਲਾ ਲੂਗੀ, ਉਹੀ ਰੋਕੀ ਐ। ਆ ਜਗ੍ਹਾ ਕਾਹਦੇ ਵਾਸਤੇ ਪਈ ਆ?
ਹੂੰ।
ਕਿਉਂ ਨੰਗੀ ਨਾ ਤੂੰ ਉਹੀ ਬਸ ਪੰਪ।
ਐਂ ਕੱਢ ਦਿੰਨਾ ਗੱਡੀ।
ਮੈਂ ਮੋਟਰਸਾਈਕਲ ਤੇ ਆਉਣਾ।
ਨਾ ਨਾ ਨਾ, ਜਾਣਾ ਤਾਂ ਇੱਕ ਪਾਸੇ ਤੇਲ ਫੂਕਣਾਗਾ, ਚਾਰੇ ਪਾਸੇ ਤੇਲ ਨਹੀਂ ਫੂਕਣਾ ਹੈਗਾ।
ਮੈਂ ਭਰਾਵਾ ਮੈਨੂੰ ਤਾਂ ਉਰੇ ਤੱਕ ਥੋੜਾ ਖਾਈ ਗੱਡੀ ਤੇ।
ਹੁਣ ਗੱਡੀ ਬੰਦ ਹੋ ਜੂਗੀ। ਗੱਡੀ ਬੰਦ ਹੋ ਭਾਈ।
ਸਮਝਦਾ ਹੀ ਨਹੀਂ ਕੋਈ ਕੋਈ।
ਹਾਂ, ਕੋਈ ਨਾ ਕੋਈ ਮੂਹਰੋਂ ਆ ਹੀ ਜਾਂਦਾ।
ਬਸ ਹਾਂ, ਵੀ ਸਾਰੇ ਪਿੱਛੋਂ ਆਓ।
ਹਾਂ ਵੀ ਇੱਧਰੋਂ ਆਓ, ਜਾ ਕੇ ਉੱਪਰ ਦੀ ਗੇੜਾ ਕੱਢ ਕੇ ਪਿੱਛੋਂ ਆਓ।
ਹਾਂ,
ਚਲ ਫਿਲਮ ਦੇਖ ਕੇ ਆਈਏ ਆਪਾਂ ਮਿਸਟਰ ਮਿਸਿਸ ਚਾਰ ਸੌ ਮਿਸਟਰ ਮਿਸਿਸ ਚਾਰ ਸੌ
ਕਿਹੜੀ?
ਮਿਸਟਰ ਮਿਸ ਚਾਰ ਸੌ ਵੀਹ, ਅਸੀਂ ਚਾਰ ਸੌ ਵੀਹ ਕਾਹਤੇ ਬਣੀ ਵੇ?
ਚਾਰ ਸੌ ਵੀਹ ਹੈ ਤੇ ਆਪ।
ਅਸੀਂ ਚਾਰ ਸੌ ਵੀਹ ਤਾਂ ਉਹੀ ਨਹੀਂ ਕਦੇ ਹੈਗੇ। ਸਾਨੂੰ ਕੋਈ ਕਹਿ ਕੇ ਦਿਖਾਓ ਚਾਰ ਸੌ ਵੀ ਕਰੀ ਆ।
ਅਸੀਂ ਤਾਂ ਨਾ ਕਿਸੇ ਨਾਲ ਨਾ ਅਸੀਂ ਕਿਸੇ ਨਾਲ ਚਾਰ ਸੌ ਵੀਹ ਕਰੀ ਅੱਜ ਤੱਕ, ਨਾ ਉਹਦੀ ਚਾਰ ਸੌ ਵੀਹ ਬਣੀ ਹੈ।
ਹਾਂ, ਬਣੀ ਆ ਅੱਜ ਤੱਕ। ਹਾਂ, ਤੈਨੂੰ ਕੀ ਪਤਾ ਵੀ ਅਸੀਂ ਚਾਰ ਸੌ ਵੀਹ ਆ?
ਅਸੀਂ ਨੀ ਬਣਦੇ ਚਾਰ ਸੌ ਵੀਹ।
ਉਹੀ ਭੂਆ ਜੀ ਨੇ ਕਿਸੇ ਸੁਣ ਲਿਆ ਹੋਊਗਾ।
ਹੂੰ
ਮੈਂ ਕਹਿੰਦਾ ਜੇ ਤੁਸੀਂ ਜਾਣਾ ਮੈਨੂੰ ਦੱਸ ਦਿਓ, ਮੈਂ ਮੋਟਰਸਾਈਕਲ ਤੇ ਆ ਜਾਣਾ।
ਹੂੰ
ਮੈਂ ਮੋਟਰਸਾਈਕਲ ਤੇ ਆ
ਐਵੇਂ ਕਿਵੇਂ ਅਸੀਂ ਗੱਡੀ 'ਚ ਲੈ ਕੇ ਜਾਵਾਂਗੇ, ਤੇਰਾ ਡਰ ਨਹੀਂ ਫੂਕਣਾ। ਗੱਡੀ ਚੱਲ ਤੂੰ ਸਾਡੇ ਨਾਲ,
ਜਾਣਾ। ਕਿੰਨਾ ਪੜਦਾ
ਕੋਈ ਖਤਰਾ ਨਹੀਂ।
ਕੋਈ ਗੱਲ ਨਹੀਂ ਆ, ਪਤਾ ਕੀ ਆ, ਹਜ਼ਾਰ ਵਾਰੀ ਕਿਹਾ ਵੀ ਮੂਲ ਮੰਤਰ ਦਾ ਪਾਠ, ਡਾਲੇ ਨੂੰ ਹੱਥ ਪਾ
ਤੇਰੇ ਕੰਦੀ ਕੋਈ ਕਹਿ ਰਹੇ ਪਾਠ ਕਰਦਾ ਜਾ।
ਥੋੜਾ ਰੋਕ ਲੈ ਮਾੜਾ ਜਿਹਾ।
ਕੇ, ਡਾਲੇ ਡਾਲੇ ਨੂੰ ਹੱਥ ਪਾ ਕੇ ਮੂਲ ਮੰਤਰ ਦਾ ਪਾਠ।
ਰੋਕ ਲਓ ਨੀ।
ਪਾਠ ਡਾਲੇ ਡਾਲੇ ਨੂੰ ਹੱਥ ਪਾ ਕੇ ਮੂਲ ਮੰਤਰ ਦਾ ਪਾਠ।
ਹਾਂ, ਤੂੰ ਕੱਢ ਲਾ ਮੂਹਰੇ ਜੇ ਤੈਨੇ ਕੱਢਣੀ ਹੋ।
ਤੈਨੂੰ ਕਿਹਾ ਨਹੀਂ ਅਸੀਂ ਨੇ ਕਿੰਨੀ ਵਾਰ ਕਿਹਾ ਹੈਗਾ, ਸਮਝ ਲਿਆ ਕਰ ਬਈ।
ਮੈਂ ਕਹਿੰਦਾ
ਹੂੰ
ਹਾਂ, ਮੂਲ ਮੰਤਰ ਦਾ ਪਾਠ, ਡਾਲੇ ਨੂੰ ਹੱਥ ਪਾ ਕੇ, ਤੈਨੂੰ ਹਜ਼ਾਰ ਵਾਰੀ ਕਿਹਾ ਵੀ ਇੱਕੋ ਗੱਲ ਬਸ ਇਹੀ ਹੋਣੀ ਆ।
ਬਣ ਤਾਂ ਸਮਝਦਾ ਹੀ ਨਹੀਂ ਹੈਗਾ, ਬਸ ਅਕਲ ਹੀ ਨਹੀਂ ਹੈਗੀ ਕਾਸੇ ਦੀ।
ਹਾਂ ਹਾਂ, ਅਸੀਂ ਉਰੇ ਆ ਕੇ ਦੁੱਖਣ ਮਾਰਨ ਆ ਕੇ ਡਾਲੇ ਨੂੰ ਹੱਥ ਛੱਡ ਦਿੰਦੇ ਸੀਗੇ।
ਦੇਖ ਲਾ।
ਘਰੋਂ ਹੱਥ ਪਵਾ ਕੇ ਬਣਾਉਂਦਾ ਸੀ ਮੇਰੇ ਚਾਚਾ।
ਹਾਂ, ਆਏ ਬੈਠੇ।
ਨਹੀਂ ਨਿਆਣੇ ਗਿਰ ਜਾਣਗੇ, ਗਿਰ ਜਾਣਗੇ।
ਹਾਂ,
ਹਮ, ਬਥੇਰੀ ਵਾਰ।
ਇਹ ਬੈਠਾ ਹੋਵੇ ਕਦੇ ਡਾਲੇ ਤਾਂ ਹੀ ਆ, ਜਿਹਨੂੰ ਪਤਾ ਹੀ ਨਹੀਂ ਹੈਗਾ ਗੱਡੀ 'ਚ ਬੈਠਣ ਦਾ। ਇਹਦਾ ਮੋਟਰ ਮੋਟਰਸਾਈਕਲ ਦੇ ਫਿਰ ਨਹੀਂ ਲਿਆ ਬਸ।
ਹਮ,
ਤੈਨੂੰ ਸਾਡੇ ਵਰਗੀਆਂ ਐਸਾਂ ਨਹੀਂ ਪਤਾ ਵੀ ਅਸੀਂ ਕਿੰਨੀਆਂ ਐਸਾਂ ਕਰੀਆਂ ਹੋਈਆਂ ਨੇ।
ਹਾਂ।
ਇਹ ਆ ਗਿਆ ਜੀ ਪਟਿਆਲੇ ਦਾ ਬੱਸ ਸਟੈਂਡ।
ਅੱਛਾ, ਸਾਨੂੰ ਤਾਂ ਪਤਾ ਹੀ ਨਹੀਂ। ਜੇ ਤੂੰ ਨਾਲ ਦੀ ਲੋਕਾਂ ਨੂੰ ਪਤਾ ਹੀ ਚੱਲਣਾ।
ਠੀਕ ਆ, ਘੁੰਮਿਆ ਨਾ ਸਾਰੇ ਕਿਤੇ ਹੁਣ ਹੁਣ ਤੈਨੂੰ ਖਵਾਤਾ ਪਿਲਾਤਾ, ਘੁੰਮਿਆ ਆ।